ਮੇਰੇ ਕੋ ਆਨੁਪਛਾਤਾ ਬੰਦਾ ਆਇਆ ਏ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਹੀ ਫਿਟਿੰਗ ਕਰਵਾ ਦਿੱਤਾ ਤੇ ਮੈਨੂੰ ਆਣ ਕੇ ਨਾ ਉਹਨੇ ਪੀਡੀਐਮ ਕੀਤੀ ਕਿ ਆਹ ਪਈ ਹੋ ਗਈ ਏ ਤੇ ਪੀਡੀਐਮ ਕਰਕੇ ਉਹਦੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੀਡੀਐਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰਿਆ ਤੇ ਮੈਂ ਪਈ ਪਈ ਗੱਲ ਸੁਣਾ ਉਹਨੇ ਗੱਡੀ ਲੈ ਕੇ ਆਇਆ ਤੇ ਗੱਡੀ ਚੁੜਾਈ ਪਤਾ ਨਹੀਂ ਲੱਗਣ ਦੇ ਤੱਕ ਕਿੱਧਰਲੇ ਪਾਸੇ ਗਿਆ ਏ ਚਿੱਟੇ ਰੰਗ ਦੀ ਗੱਡੀ ਦੀ ਉੱਤੇ ਨੌਜਵਾਨ ਸਾਈਕਲ ਸਟੋਰ ਦੀ ਉੱਤੇ ਹੁੰਦਾ ਸਾਈਕਲ ਪਸੰਦ ਕਰਦਾ ਤੇ ਪੈਸੇ ਦੇਣ ਲਈ ਖਿਸਕਣ ਦੀ ਕੋਸ਼ਿਸ਼ ਵੀ ਕਰਦਾ ਅਖੀਰ ਆਨੇ ਬਹਾਨੇ ਫਰਜੀ ਆਨਲਾਈਨ ਬਿੱਲ ਭੇਕਰਨ ਦਾ ਸਕਰੀਨਸ਼ਾਟ ਦਿਖਾ ਕੇ ਉਥੋਂ ਸਾਈਕਲ ਲੈ ਕੇ ਫਰਾਰ ਹੋ ਜਾਂਦਾ ਹੈ ਦੱਸਦੀ ਕਿ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਸਟੋਰ ਮਾਲਕ ਨੇ ਦੱਸਿਆ ਕਿ ਗਾਕਾਂ ਦਾ ਫਾਇਦਾ ਚੁੱਕ ਕੇ ਗੱਡੀ ਸਵਾਰ ਨੌਜਵਾਨ 14000 ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋ ਗਿਆ ਹਾਲਕਿ ਉਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਉਹਨਾਂ ਦੇ ਹੱਥ ਕੁਝ ਵੀ ਨਹੀਂ ਆਇਆ ਭਈ ਮੇਰਾ ਨਾਮ ਹੈਗਾ ਅਨੂਮੈਨ ਦੁਕਾਨ ਹੈਗੀ ਵੀ ਨਾਸਕ ਸਟੋਰ ਜਾ ਚੌਂਗ ਦੇ ਨਾਲ ਮੇਰੇ ਕੋਲ ਅਨਪਛਾਤਾ ਬੰਦਾ ਆਇਆ ਸੀ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਹੀ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਵਾਰੀ ਕੋਣ ਆ ਕਿ ਭਾਈ ਆਜੋ ਬਿੱਲ ਕਟਵਾ ਲਓ ਤੇ ਉਹ ਭਾਈ ਕੰਨ ਨੂੰ ਫੋਨ ਲਗਾਉਂਦਾ ਇਹਦੇ ਸਾਈਡ ਦੇ ਹੋ ਜਾਂਦੇ ਤੇ ਅਈ ਉਹਨੂੰ ਘੱਟੋ ਘੱਟ ਨਹੀਂ ਤੇ 7-8 ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਕਟਾ ਲਓ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਆਏ ਕਿ ਕੋਈ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾਵਾਂ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰੀ ਗਿਆ ਉਹ ਜਦੋਂ ਬਿੱਲ ਵਾਲੋ ਕਹਿਣਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਦੋਂ ਮੇਰੇ ਕੋ ਗਾਹ ਆ ਕੇ ਦੋਗਤ ਤੇ ਮੈਂ ਉਧਰ ਲਈ ਸਾਈ ਮੈਨੂੰ ਕਹਿੰਦਾ ਭਾਜੀ ਆਜੋ ਗੱਡੀ ਤੇ ਸੈਕਾ ਰਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ ਤੇ ਸੈਕਾ ਰਖਵਾ ਕੇ ਤੇ ਆਇਓ ਮੈਂ ਨਾਲ ਹੋ ਕੇ ਗਾਹ ਛੱਡ ਕੇ ਤੇ ਮੈਂ ਨਾਲ ਹੋ ਕੇ ਸੈਕਾ ਰਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਜੀ ਬਿੱਲ ਕਟਾ ਲਓ ਮੇਰੇ ਕੋ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਆ ਭਾਜੀ ਹੋ ਗਈ ਏ ਤੇ ਪੇਟੀਐਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਟੀਐਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਨੇ ਗੱਡੀ ਲੈ ਆ ਕੇ ਇਹ ਗੱਡੀ ਦੁੜਾਈ ਪਤਾ ਨਹੀਂ ਲੱਗਦਾ ਕਿੱਧਰ ਲੈ ਪਾਸੇ ਗਿਆ ਇਹ ਮੇਰੇ ਕੋ ਮੇਰੇ ਕੋ ਗਾਗ ਹੀ ਗਾਗ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਕੱਲਾ ਹੀ ਤੇ ਗਾਗ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕੇਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਸਾਈਕਲ ਹੈਗਾ ਜੀ 14.5 ਹਜ਼ਾਰ ਦਾ ਮੰਗ ਆਈ ਆਈ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਨ ਤਾਂ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜਿਹੇ ਬੰਦੇ ਰੱਸ਼ ਦਾ ਹੀ ਫਾਇਦਾ ਚੁੱਕਦੇ ਆ ਕਿਉਂਕਿ ਮਿਹਨਤ ਦੀ ਕਮਾਈ ਆ ਇਦਾਂ ਚੱਲ ਜਾ ਕੋਈ ਫਾਇਦਾ ਨਹੀਂ ਹੈਗਾ ਜੀ ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ ਫਿਲਹਾਲ ਪੀੜਤ ਸਾਈਕਲ ਸਟੋਰ ਮਾਲਕ ਨੇ ਮੰਗ ਕੀਤੀ ਹੈ ਕਿ ਠੱਗੀ ਮਾਰਨ ਵਾਲੇ ਬੰਦੇ ਨੂੰ ਫੜਿਆ ਜਾਵੇ ਤਾਂ ਜੋ ਅੱਗੇ ਹੋਰ ਕਿਸੇ ਦੁਕਾਨਦਾਰ ਨਾਲ ਅਜਹੀ ਠੱਗੀ ਨਾ ਮਾਰ ਸਕੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ